ਦੱਸਿਆ ਹੈ ਕਿ ਜਿਹੜਾ ਅੰਮ੍ਰਿਤਪਾਲ ਮਹਿਰੋਂ ਹੈ, ਉਹ ਐਟਲੀਸਟ 3 ਮਹੀਨੇ ਤੋਂ ਜਿਹੜੀ ਇਹ ਕੰਚਨ ਦੇਵੀ ਹੈ, ਇਹਨੂੰ ਮਾਰਨ ਦੀ ਪਲੈਨਿੰਗ ਕਰ ਰਿਹਾ ਸੀਗਾ ਤੇ ਜਿਹਦੇ 'ਚ ਇਹਨਾਂ ਦੋਨਾਂ ਨੂੰ ਤੇ ਇਸ ਪਲੈਨਿੰਗ ਦੇ ਤਹਿਤ ਇਹ ਕਈ ਵਾਰੀ ਤਿੰਨੋਂ ਜਣੇ ludhiana ਵੀ ਜਾਂਦੇ ਰਹੇ, ਉਹਦੀ ਰੈਕੀ ਵੀ ਕਰਦੇ ਰਹੇ, ਉਹਦੀ ਮੂਵਮੈਂਟ ਔਰ ਲਾਈਫ ਸਟਾਈਲ ਨੂੰ ਵਾਚ ਕਰਦੇ ਰਹੇ। ਪੁੱਛਣਾ ਸ਼ੁਰੂ ਕੀਤਾ ਕਿ ਤੇਰੇ ਜਿਹੜੇ, ਉਹਦੇ ਕੋਲ ਦੋ ਫੋਨ ਸੀਗੇ ਕੰਚਨ ਕੋਲ, ਇੱਕ ਉਹਦੇ ਕੋਲ ਆਈਫੋਨ ਸੀਗਾ ਤੇ ਇੱਕ ਟੱਚ ਸਕਰੀਨ ਸੀਗਾ। ਤੇ then ਦੇ ਸਟਾਰਟਡ ਦੇ ਜਿਹੜਾ ਇਹਨਾਂ ਦਾ ਪੂਰਾ ਪਲਾਨ ਸੀਗਾ ਵੀ ਤੂੰ ਆਪਣੇ ਫੋਨ ਦੇ ਪਾਸਵਰਡ ਵਗੈਰਾ ਦੇ। ਸੋ ਇਨੀਸ਼ੀਅਲੀ ਬਾਅਦ ਇਹਨਾਂ ਦੋਨਾਂ ਨੂੰ ਅੰਮ੍ਰਿਤਪਾਲ ਨੇ ਕਿਹਾ ਵੀ ਇਹਦੇ ਥੱਪੜ ਮਾਰ, ਤੇ ਨਿਮਰਤਜੀਤ ਔਰ ਜਸਪ੍ਰੀਤ ਦੋਨਾਂ ਨੇ ਇਹਨੂੰ ਥੱਪੜ ਮਾਰੇ ਤੇ ਉਸ ਤੋਂ ਬਾਅਦ ਇਹ ਲੜਕੀ ਨੇ ਆਪਣਾ ਪਾਸਵਰਡ, ਇਹਨੇ ਆਪਣਾ ਕਮਰ ਕਸ ਲਾ ਕੇ ਉਹਦੀ ਗਲ 'ਚ ਪਾ ਦਿੱਤਾ। ਜਿਹੜਾ ਨਿਮਰਤ ਸੀਗਾ, ਉਹਨੇ ਇੱਕ ਪਾਸੇ ਉਹਨੂੰ ਖਿੱਚਿਆ ਤੇ ਜਸਪ੍ਰੀਤ ਨੇ ਦੂਜੀ ਸਾਈਡ ਤੋਂ ਦੋਨੋਂ ਪਾਸੇ ਉਹਨੂੰ ਖਿੱਚਿਆ ਐਂਡ ਜਿਹੜਾ ਅੰਮ੍ਰਿਤ ਹੈ ਅੱਗੇ, ਉਹਨੇ ਉਹਦਾ ਗਲਾ ਘੋਟਿਆ and they continued this till at least 10 to 15 minute, ਜਦੋਂ ਤੱਕ ਉਹਦੇ ਸਾਹ ਖਤਮ।
ਹਾਂਜੀ।
ਜਿਹੜਾ ਜੀ ਪਿੱਛੇ ਮੈਂ ਪਰਸੋਂ ਤੁਹਾਨੂੰ ਸਾਰਿਆਂ ਨੂੰ ਬਰੀਫ ਕੀਤਾ ਸੀਗਾ, ਜਿਹੜੀ ਕੰਚਨ ਕੁਮਾਰੀ ਵਾਸੀ ludhiana, ਇੰਸਟਾਗ੍ਰਾਮ ਤੇ ਜਿਨ੍ਹਾਂ ਦੇ ਕਾਫੀ ਫਾਲੋਅਰਸ ਵਗੈਰਾ ਸੀਗੇ, ਉਹਨਾਂ ਦਾ ਜਿਹੜਾ ਬੜਾ ਬਰੂਟਲ ਮਰਡਰ ਹੋਇਆ ਹੈ ਬਠਿੰਡਾ 'ਚ, ਜਿੱਥੇ ਉਹਨਾਂ ਦੀ ਬਾਡੀ ਨੂੰ ਆਦੇਸ਼ ਹਸਪੀਟਲ ਦੀ ਪਾਰਕਿੰਗ 'ਚ ਉਹਨਾਂ ਦੀ ਗੱਡੀ 'ਚ ਛੱਡ ਕੇ ਦੋਸ਼ੀ ਫਰਾਰ ਹੋ ਗਏ ਸੀਗੇ। ਉਸ ਕੇਸ 'ਚ ਜਿਹੜੇ ਦੋਸ਼ੀ ਅਸੀਂ ਫੜੇ ਸੀਗੇ, ਨਿਮਰਤਜੀਤ ਔਰ ਜਸਪ੍ਰੀਤ, ਉਹਨਾਂ ਦੀ ਜਿਹੜੀ ਡਿਊਰਿੰਗ ਰਿਮਾਂਡ ਅਸੀਂ ਸਸਟੇਨਡ ਇੰਟਰੋਗੇਸ਼ਨ ਜਾਂ ਪੁੱਛਗਿੱਛ 'ਚ ਜਿਹੜੀ ਨਵੀਆਂ ਗੱਲਾਂ ਸਾਹਮਣੇ ਆਈਆਂ, ਉਹ ਤੁਹਾਨੂੰ ਸਾਰਿਆਂ ਨੂੰ ਦੱਸਣ ਲਈ ਮੈਂ ਅੱਜ ਬੁਲਾਇਆ। ਇਹਦੇ 'ਚ ਇਨੀਸ਼ੀਅਲੀ ਕੁਝ ਗੱਲਾਂ ਜੋ ਉਹਨਾਂ ਨੇ ਨਹੀਂ ਦੱਸੀਆਂ ਸੀਗੀਆਂ, ਹੁਣ ਤਫਤੀਸ਼ 'ਚ ਪਤਾ ਲੱਗਿਆ ਹੈ। ਇਹਨਾਂ ਨੇ ਦੋਨਾਂ ਨੇ ਦੱਸਿਆ ਕਿ ਪਹਿਲਾਂ ਜਿਹੜਾ ਇਹਨਾਂ ਦਾ ਮੇਨ ਕਨਸਪੀਰੇਟਰ ਅੰਮ੍ਰਿਤਪਾਲ ਮਹਿਰੋਂ ਹੈ, they were trying to save him ਥੋੜਾ ਬਹੁਤ, ਬਟ ਅੱਜ ਹੁਣ ਇਹਨਾਂ ਨੇ ਦੱਸਿਆ ਹੈ ਕਿ ਜਿਹੜਾ ਅੰਮ੍ਰਿਤਪਾਲ ਮਹਿਰੋਂ ਹੈ, ਉਹ ਐਟਲੀਸਟ 3 ਮਹੀਨੇ ਤੋਂ ਜਿਹੜੀ ਇਹ ਕੰਚਨ ਦੇਵੀ ਹੈ, ਇਹਨੂੰ ਮਾਰਨ ਦੀ ਪਲੈਨਿੰਗ ਕਰ ਰਿਹਾ ਸੀਗਾ ਤੇ ਜਿਹਦੇ 'ਚ ਇਹਨਾਂ ਦੋਨਾਂ ਨੂੰ ਉਹਨੇ ਸ਼ਾਮਿਲ ਕੀਤਾ ਹੋਇਆ ਸੀਗਾ, but basically it was his idea. ਤੇ ਇਸ ਪਲੈਨਿੰਗ ਦੇ ਤਹਿਤ ਇਹ ਕਈ ਵਾਰੀ ਤਿੰਨੋਂ ਜਣੇ ludhiana ਵੀ ਜਾਂਦੇ ਰਹੇ, ਉਹਦੀ ਰੈਕੀ ਵੀ ਕਰਦੇ ਰਹੇ, ਉਹਦੀ ਮੂਵਮੈਂਟ ਔਰ ਲਾਈਫ ਸਟਾਈਲ ਨੂੰ ਵਾਚ ਕਰਦੇ ਰਹੇ, ਉਹ ਕਿਹੜੀ ਗੱਡੀ ਡਰਾਈਵ ਕਰਦੀ ਹੈ, ਕਿੱਥੇ ਰਹਿੰਦੀ ਹੈ, ਕਦੋਂ ਜਾਂਦੀ ਹੈ, ਉਹ ਸਾਰਾ ਕੁਝ ਦੇਖਦੇ ਰਹੇ। ਤੇ ਇਨਫੈਕਟ ਕੁਝ ਹੋਟਲ 'ਚ ਵੀ ਇਹਨਾਂ ਨੇ ਔਨ ਐਂਡ ਆਫ ਸਟੇ ਕੀਤਾ ਉਹਦੇ ਘਰ ਦੇ ਨੇੜੇ ਤੇੜੇ, ਜਿਹੜੇ ਅਸੀਂ ਤਫਤੀਸ਼ ਫਾਈਨ ਟਿਊਨ ਕਰਾਂਗੇ। ਔਰ ਫਿਰ ਇਹਨਾਂ ਨੇ ਜੋ ਸਭ ਤੋਂ ਪਹਿਲਾਂ 7 ਜੂਨ, ਜਿਹੜਾ ਮੈਂ ਪਹਿਲਾਂ ਵੀ ਦੱਸਿਆ ਸੀਗਾ, 7 ਜੂਨ ਨੂੰ ਜਿਹੜਾ ਅੰਮ੍ਰਿਤਪਾਲ ਹੈ ਔਰ ਜਸਪ੍ਰੀਤ ਇਹ ਲੁਧਿਆਣੇ ਗਏ। ਜਸਪ੍ਰੀਤ ਬਾਹਰ ਰਿਹਾ ਪਰ ਅੰਮ੍ਰਿਤਪਾਲ ਇਹਦੇ ਘਰ ਗਿਆ, ਜਿੱਥੇ ਇਹ ਅਵੇਲੇਬਲ ਹਾਜ਼ਰ ਨਹੀਂ ਸੀਗੀ ਉਸ ਦਿਨ ਕੰਚਨ, ਤੇ ਉਸ ਦਿਨ ਇਹ ਉਹਦੀ ਮਦਰ ਨਾਲ ਹੀ ਗੱਲ ਕਰਕੇ ਆ ਗਿਆ। ਤੇ ਅਗਲੇ ਦਿਨ 8 ਤਰੀਕ ਨੂੰ ਦੁਬਾਰਾ ਅੰਮ੍ਰਿਤਪਾਲ ਉਹਦੇ ਘਰ ਗਿਆ ਤੇ ਉੱਥੇ ਕੰਚਨ ਔਰ ਇਹਦੇ ਮਦਰ ਜਿਹੜੀ ਗਿਰਿਜਾ ਦੇਵੀ ਆ ਉਹ ਮਿਲੇ ਤੇ ਇਹਨੇ ਉਹਨਾਂ ਨੂੰ ਕਿਹਾ ਕਿ ਬਠਿੰਡਾ ਜਿਹੜੀ ਕਾਰ ਦੀ ਪ੍ਰਮੋਸ਼ਨ ਲਈ ਉਹਨੂੰ ਬੁਲਾ ਰਹੇ ਸੀਗੇ ਕਿ ਤੂੰ ਸਾਡੇ ਨਾਲ ਬਠਿੰਡਾ ਚੱਲ। ਉਸ ਟਾਈਮ ਉਹਨੇ ਰੀਜ਼ਨ ਸਾਈਟ ਕੀਤਾ ਕਿ ਮਦਰ ਢਿੱਲੇ ਹੈ ਤੇ 8 ਤਰੀਕ ਨੂੰ ਉਹ ਇਹਨਾਂ ਦੇ ਨਾਲ ਨਹੀਂ ਆਈ। ਤੇ ਅਗਲੇ ਦਿਨ 9 ਤਰੀਕ ਨੂੰ ਦੁਬਾਰਾ ਅੰਮ੍ਰਿਤਪਾਲ ਨੇ ਕੰਚਨ ਨੂੰ ਕੰਟੈਕਟ ਕੀਤਾ ਔਰ ਇੱਕ ਤਾਂ ਇਹਨੇ ਕਾਰ ਪ੍ਰਮੋਸ਼ਨ ਦੀ ਗੱਲ ਤਾਂ ਪਹਿਲਾਂ ਹੀ ਕੀਤੀ ਸੀ, ਪਲੱਸ ਉਹਨੇ ਉਹਦੇ ਨਾਲ ਇਹ ਗੱਲ ਕੀਤੀ ਕਿ ਤੇਰੀ ਜਿਹੜੀ ਗੱਡੀ ਹੈ ਉਹਦੀ ਵੀ ਅਸੀਂ ਥੋੜ੍ਹੀ ਬਹੁਤ ਰੈਨੋਵੇਸ਼ਨ ਜਾਂ ਰਿਪੇਅਰ ਵਰਕ ਕਰਾ ਦਾਂਗੇ। ਤੇ ਇਹਨਾਂ ਗੱਲਾਂ 'ਚ ਉਹ ਮੰਨ ਗਈ ਤੇ 9 ਤਰੀਕ ਨੂੰ ਅੰਮ੍ਰਿਤਪਾਲ, ਜਸਪ੍ਰੀਤ ਔਰ ਨਿਮਰਤ ਇਹ ਤਿੰਨੋਂ ਆਪਣੇ ਮੋਗੇ ਤੋਂ ਲੁਧਿਆਣੇ ਵੱਲ ਚੱਲੇ ਤੇ ਉੱਥੇ ਪਹੁੰਚ ਕੇ ਇਹਨਾਂ ਨੇ ਅੰਮ੍ਰਿਤਪਾਲ ਨੇ ਜਿਹੜੀ ਕੰਚਨ ਹੈ ਉਹਨੂੰ WhatsApp ਤੇ ਕੰਟੈਕਟ ਕੀਤਾ ਤੇ ਅਪੋਲੋ ਹਸਪੀਟਲ ਦੇ ਨੇੜੇ ਉਹਨੂੰ ਬੁਲਾ ਲਿਆ, ਜਿਹੜੀ ਆਪਣੀ ਗੱਡੀ 'ਚ ਉੱਥੇ ਆ ਗਈ। ਉਸ ਤੋਂ ਬਾਅਦ ਜਿਹੜਾ ਅੰਮ੍ਰਿਤਪਾਲ ਹੈ ਉਹ ਕੰਚਨ ਦੀ ਜਿਹੜੀ ਈਓਨ ਗੱਡੀ ਸੀਗੀ, ਜਿਹੜੀ ਮੌਕੇ ਤੇ ਵੀ ਬਰਾਮਦ ਹੋਈ ਹੈ, ਉਸ ਗੱਡੀ 'ਚ ਉਹਨੇ ਟਰੈਵਲ ਕੀਤਾ, ਪਿਛਲੀ ਸੀਟ 'ਤੇ ਜੋ ਹੁਣ ਤੱਕ ਪਤਾ ਲੱਗਿਆ ਬਹਿ ਕੇ। ਤੇ ਜਿਹੜੀ ਐਨ ਸਕਾਰਪੀਓ 'ਚ ਇਹ ਲੋਕ ਮੋਗੇ ਤੋਂ ਆਏ ਸੀਗੇ ਉਹ ਜਸਪ੍ਰੀਤ ਔਰ ਨਿਮਰਤਜੀਤ ਉਹਦੇ 'ਚ ਟਰੈਵਲ, ਅੱਗੇ ਉਹਨਾਂ ਨੇ ਗੱਡੀ ਲਾ ਲਈ। ਸੋ ਫਾਈਨਲੀ ਜਦੋਂ ਇੱਥੇ ਬਠਿੰਡੇ ਪਹੁੰਚ ਗਏ, ਜਿਸ ਗਰਾਜ 'ਚ ਇਹਨਾਂ ਨੇ ਕੰਮ ਉਹਦਾ ਕਰਾਉਣ ਲਈ ਪ੍ਰੋਮਿਸ ਕੀਤਾ ਸੀਗਾ, ਤੇ Amritpal in a very pre planned conspiracy ਪਹਿਲਾਂ ਹੀ ਉਹਦੀ ਗੱਡੀ 'ਚੋਂ ਬਿਫੋਰ ਰੀਚਿੰਗ there ਉਹ ਪਹਿਲਾਂ ਹੀ ਆਪਣੀ ਐਨ ਸਕਾਰਪੀਓ 'ਚ ਚਲਾ ਗਿਆ ਤੇ ਜਿਹੜਾ ਨਿਮਰਤ ਹੈ ਉਹ ਕੰਚਨ ਦੀ ਗੱਡੀ ਉਹਦੇ ਨਾਲ, ਕੰਚਨ ਦੇ ਨਾਲ ਉਹ ਗਰਾਜ 'ਚ ਅੰਦਰ ਚਲਾ ਗਿਆ। ਤੇ ਜਿਹੜੀ ਗੱਡੀ ਦਾ ਕੰਮ ਸੀ ਉਹ ਸ਼ਾਮ ਤੋਂ ਲੈ ਕੇ ਅਰਾਊਂਡ ਰਾਤ ਦੇ 12:30 ਦੇ ਕਰੀਬ ਤੱਕ ਉਹ ਚੱਲਦਾ ਰਿਹਾ, ਜੋ ਜੋ ਉਹਨਾਂ ਨੇ ਕਰਾਉਣਾ ਸੀਗਾ ਤੇ ਉਹ ਬੋਥ ਇਨਸਾਈਡ। ਤੇ ਉਸ ਤੋਂ ਬਾਅਦ ਜਦੋਂ ਕੰਮ ਪੂਰਾ ਹੋ ਗਿਆ ਤੇ ਕੰਚਨ ਔਰ ਨਿਮਰਤ ਬਾਹਰ ਆ ਗਏ ਉਹ ਆਪਣੀ ਗੱਡੀ 'ਚ, ਤੇ ਉਸ ਤੋਂ ਬਾਅਦ ਜਿਹੜੇ ਅੰਮ੍ਰਿਤ ਔਰ ਜਸਪ੍ਰੀਤ ਸੀਗੇ ਇਹ ਦੋਨੋਂ ਗੱਡੀਆਂ ਨਾਲ ਨਾਲ ਰਹੀਆਂ, ਪਹਿਲੇ ਇੱਧਰ ਉੱਧਰ ਘੁੰਮਦੇ ਰਹੇ। They went to some petrol pump, ਕੁਝ ਖਾਣ ਦਾ ਬਹਾਨਾ ਵੀ ਇੱਧਰ ਉੱਧਰ ਜਿਵੇਂ ਪੁੱਚੋ ਦੇ ਨੇੜੇ ਤੇੜੇ ਆਊਟਲੈਟਸ ਦਾ ਵੀ ਗੇੜਾ ਦਿੰਦੇ ਰਹੇ, though it was very late at night. So ਉਸ ਤੋਂ ਬਾਅਦ ਜੋ ਉਹਨਾਂ ਦਾ ਪਹਿਲਾਂ ਹੀ ਸਾਰਾ ਪਲਾਨ ਸੀਗਾ, ਜਿਹੜਾ ਅੰਮ੍ਰਿਤ, ਵਨ ਸੈਕਿੰਡ, ਜਦੋਂ ਇਹ ਪੁੱਚੋ ਕੋਲ ਆ ਗਏ ਤੇ ਉਸ ਤੋਂ ਬਾਅਦ ਜਸਪ੍ਰੀਤ ਹੈ ਜਿਹੜਾ ਉਹ ਸਕਾਰਪੀਓ ਚਲਾ ਰਿਹਾ ਸੀ, ਉਹਨਾਂ ਨੇ ਇੱਕ ਪੈਟਰੋਲ ਪੰਪ ਤੇ ਜਿਹੜੀ ਉਹਦੀ ਗੱਡੀ ਹੈ ਐਨ ਸਕਾਰਪੀਓ ਉਹਨੂੰ ਉੱਥੇ ਲਾ ਲਿਆ ਤੇ ਉਸ ਤੋਂ ਬਾਅਦ ਇਹ ਇਹਦੀ ਗੱਡੀ 'ਚ ਆ ਗਏ ਜਿਹੜੀ ਕੰਚਨ ਦੀ ਸੀਗੀ, ਤੇ ਕੰਚਨ ਦੀ ਜਿਹੜੀ ਈਓਨ ਹੈ ਉਹ ਅੰਮ੍ਰਿਤਪਾਲ ਚਲਾਉਣ ਲੱਗ ਪਿਆ ਤੇ ਨਿਮਰਤ ਉਹਦੀ ਡਰਾਈਵ ਜਿਹੜੀ ਸਾਈਡ ਵਾਲੀ ਸੀਟ ਉੱਥੇ ਬਹਿ ਗਿਆ ਤੇ ਕੰਚਨ ਪਿੱਛੇ ਹੀ ਸੀਗੀ। ਉਸ ਤੋਂ ਬਾਅਦ ਇਹਨਾਂ ਨੇ ਤਰੀਕੇ ਨਾਲ ਜਿਹੜੀ ਦੂਜੀ ਗੱਡੀ ਆਪਣੀ ਸਕਾਰਪੀਓ ਪੈਟਰੋਲ ਪੰਪ ਤੇ ਲਾਤੀ ਤੇ ਫਿਰ ਸੁਨਸਾਨ ਟਾਈਪ ਜਗ੍ਹਾ 'ਚ ਵੀ ਉੱਥੇ ਘੁਮਾਉਂਦੇ ਰਹੇ। Then finally at one point ਉਹਨਾਂ ਨੇ ਇਹਨੂੰ ਪੁੱਛਣਾ ਸ਼ੁਰੂ ਕੀਤਾ ਕਿ ਤੇਰੇ ਜਿਹੜੇ, ਉਹਦੇ ਕੋਲ ਦੋ ਫੋਨ ਸੀਗੇ ਕੰਚਨ ਕੋਲ, ਇੱਕ ਉਹਦੇ ਕੋਲ ਆਈਫੋਨ ਸੀਗਾ ਤੇ ਇੱਕ ਟੱਚ ਸਕਰੀਨ ਸੀਗਾ। ਤੇ then ਦੇ ਸਟਾਰਟਡ ਦੇ ਜਿਹੜਾ ਇਹਨਾਂ ਦਾ ਪੂਰਾ ਪਲਾਨ ਸੀਗਾ ਵੀ ਤੂੰ ਆਪਣੇ ਫੋਨ ਦੇ ਪਾਸਵਰਡ ਵਗੈਰਾ ਦੇ। ਸੋ ਇਨੀਸ਼ੀਅਲੀ ਸ਼ੀ ਰੈਜ਼ਿਸਟਡ, ਜੋ ਪੁੱਛਗਿੱਛ 'ਚ ਪਤਾ ਲੱਗਿਆ। ਤੇ ਉਸ ਤੋਂ ਬਾਅਦ ਇਹਨਾਂ ਦੋਨਾਂ ਨੂੰ ਅੰਮ੍ਰਿਤਪਾਲ ਨੇ ਕਿਹਾ ਵੀ ਇਹਦੇ ਥੱਪੜ ਮਾਰ, ਤੇ ਨਿਮਰਤਜੀਤ ਔਰ ਜਸਪ੍ਰੀਤ ਦੋਨਾਂ ਨੇ ਇਹਨੂੰ ਥੱਪੜ ਮਾਰੇ। ਤੇ ਉਸ ਤੋਂ ਬਾਅਦ ਇਹ ਲੜਕੀ ਨੇ ਆਪਣਾ ਪਾਸਵਰਡ ਇਹਨਾਂ ਨੂੰ ਦੇ ਦਿੱਤਾ ਤੇ ਜਿਹੜੇ ਤੇਰੇ ਦੋਨੋਂ ਫੋਨ ਸੀਗੇ ਉਹ ਅੰਮ੍ਰਿਤਪਾਲ ਨੇ ਲੈ ਲਏ। ਐਂਡ ਉਸ ਤੋਂ ਬਾਅਦ ਅੰਮ੍ਰਿਤਪਾਲ ਗੱਡੀ ਚਲਾ ਰਿਹਾ ਸੀ ਤੇ ਜਿਹੜੀ ਕੰਚਨ ਸੀ ਵਿੱਚ ਸੀਗੀ, ਤੇ ਇਹ ਦੋਨੋਂ ਬੰਦੇ ਬੋਥ ਸਾਈਡ ਆਫ ਪਿਛਲੀ ਸੀਟ ਤੇ ਆ ਗਏ, ਇੱਕ ਪਾਸੇ ਨਿਮਰਤਜੀਤ ਤੇ ਇੱਕ ਪਾਸੇ ਜਸਪ੍ਰੀਤ। Then ਅੰਮ੍ਰਿਤ ਨੇ ਇਹਨਾਂ ਨੂੰ ਕਿਹਾ, ਅੰਮ੍ਰਿਤਪਾਲ ਨੇ, ਵੀ ਇਹਦਾ ਹੁਣ ਕੰਮ ਕਰ ਦਿਓ। ਤੇ ਜਿਹੜਾ ਜਸਪ੍ਰੀਤ ਨੇ ਕਮਰ ਕਸ, ਜੋ ਮੈਂ ਪਹਿਲਾਂ ਵੀ ਦੱਸਿਆ ਸੀਗਾ, ਇਹਨੇ ਆਪਣਾ ਕਮਰ ਕਸ ਲਾਹ ਕੇ ਉਹਦੀ ਗਲ 'ਚ ਪਾ ਦਿੱਤਾ। ਜਿਹੜਾ ਨਿਮਰਤ ਸੀਗਾ ਉਹਨੇ ਇੱਕ ਪਾਸੇ ਉਹਨੂੰ ਖਿੱਚਿਆ ਤੇ ਜਸਪ੍ਰੀਤ ਨੇ ਦੂਜੀ ਸਾਈਡ ਤੋਂ ਦੋਨੋਂ ਪਾਸੇ ਉਹਨੂੰ ਖਿੱਚਿਆ ਐਂਡ ਜਿਹੜਾ ਅੰਮ੍ਰਿਤ ਹੈ ਅੱਗਿਓਂ ਉਹਨੇ ਉਹਦਾ ਗਲਾ ਘੋਟਿਆ। And they continued this till at least 10 to 15 minutes, ਜਦੋਂ ਤੱਕ ਉਹਦੇ ਸਾਹ ਖਤਮ ਨਹੀਂ ਹੋ ਗਏ। Then finally she passed away. ਉਸ ਤੋਂ ਬਾਅਦ ਇਹਦੀ ਜੋ ਪਹਿਲਾਂ ਹੀ ਪਲਾਨ ਸੀਗਾ ਕਿ ਉਸ ਤੋਂ ਬਾਅਦ ਇਹ ਜਿਹੜਾ ਪੈਟਰੋਲ ਪੰਪ ਤੇ ਗੱਡੀ ਇਹਨਾਂ ਨੇ ਐਨ ਸਕਾਰਪੀਓ ਆਪਣੀ ਲਗਾਈ ਸੀਗੀ, when they reached that petrol pump, ਉੱਥੇ ਆਲਰੇਡੀ ਉਹਨਾਂ ਦੇ ਪੁੱਜਣ ਤੋਂ ਪਹਿਲਾਂ ਜੋ ਹੁਣ ਤਫਤੀਸ਼ 'ਚ ਪਤਾ ਲੱਗਿਆ, ਇੱਕ ਰਣਜੀਤ ਸਿੰਘ ਵਾਸੀ ਵਿਲੇਜ ਸੋਹਲ, ਥਾਣਾ ਝਬਾਲ, ਤਰਨ ਤਾਰਨ, ਉਹ ਤੇ ਇੱਕ ਹੋਰ ਨਾਮਾਲੂਮ ਵਿਅਕਤੀ ਇੱਕ ਛੋਟੀ ਗੱਡੀ ਸਵਿਫਟ ਜਾਂ i10, ਉਹ ਹਲੇ ਕਲੀਅਰ ਨਹੀਂ ਹੋਇਆ, ਕਾਫੀ ਟਾਈਪ ਦੀ ਕਲਰ ਦੀ, they were already standing there. ਤੇ ਅੰਮ੍ਰਿਤਪਾਲ ਨੇ ਉਹਨਾਂ ਨੂੰ ਕਿਹਾ ਕਿ ਇਹਦਾ ਕੰਮ ਕੰਚਨ ਦਾ ਹੋ ਗਿਆ ਹੈ ਐਂਡ ਇਹਨਾਂ ਨੂੰ ਵੀ ਕਨਵੇ ਕੀਤਾ ਕਿ they were already aware of the plan. ਤੇ ਉਸ ਤੋਂ ਬਾਅਦ ਜਿਹੜਾ ਅੰਮ੍ਰਿਤਪਾਲ ਹੈ, ਇਹ ਰਣਜੀਤ ਔਰ ਅਨਨੋਨ ਬੰਦੇ ਦੀ ਗੱਡੀ 'ਚ ਬਹਿ ਕੇ ਉੱਥੋਂ ਚਲਾ ਗਿਆ and he had already directed them ਕਿ ਤੁਸੀਂ ਆਦੇਸ਼ ਦੀ ਪਾਰਕਿੰਗ 'ਚ ਇਹ ਗੱਡੀ ਡ੍ਰੌਪ ਕਰਨੀ ਹੈ। ਸੋ ਉਹ ਦੂਜੇ ਪਾਸੇ ਚਲਾ ਗਿਆ ਤੇ ਜਿਹੜੇ ਜਸਪ੍ਰੀਤ ਔਰ ਨਿਮਰਤ ਹੈ ਉਹਦੀ ਗੱਡੀ ਲੈ ਕੇ ਆਦੇਸ਼ ਪਾਰਕਿੰਗ ਚਲੇ ਗਏ ਤੇ ਅੰਦਰ ਜਿਹੜਾ ਨਿਮਰਤ ਹੈ ਉਹ ਬਾਹਰ ਰੁਕ ਗਿਆ ਤੇ ਜਸਪ੍ਰੀਤ ਗੱਡੀ ਲੈ ਕੇ 2 ਵਜੇ ਦੇ ਕਰੀਬ ਪਾਰਕਿੰਗ 'ਚ ਲਗਾ ਕੇ ਆ ਗਿਆ। Then when they came out, ਉਹਨੂੰ ਰਿਅਲਾਈਜ਼ ਹੋਇਆ ਕਿ ਜਿਹੜਾ ਉਹਦੇ ਗਲੇ 'ਚ ਫਾਹਾ ਪਾਇਆ ਸੀ ਉਹ ਵਿੱਚੇ ਰਹਿ ਗਿਆ। ਸੋ ਜਸਪ੍ਰੀਤ ਨੇ ਕਾਲ ਕੀਤਾ ਅੰਮ੍ਰਿਤਪਾਲ ਨੂੰ ਕਿ ਇੱਦਾਂ ਤਾਂ ਹੋ ਗਿਆ, ਤੇ ਅੰਮ੍ਰਿਤਪਾਲ ਨੇ ਕਿਹਾ ਕਿ ਨਹੀਂ, ਉਹ ਤਾਂ ਬੜਾ ਇੰਪੋਰਟੈਂਟ ਐਵੀਡੈਂਸ ਹੈ, ਉਹਨੂੰ ਵਾਪਸ ਕੱਢ ਕੇ ਲਿਆਓ। ਸੋ ਦੁਬਾਰਾ ਇਹ ਲੋਕ ਉੱਥੇ ਗਏ ਪਾਰਕਿੰਗ 'ਚ, ਬਟ ਕਿਸੇ ਤਰ੍ਹਾਂ ਉਹਦੇ ਫਾਹਾ ਨਹੀਂ ਇਹਨਾਂ ਤੋਂ ਕੱਢਿਆ ਗਿਆ। ਸੋ ਇਹਨਾਂ ਨੇ ਫਿਰ ਤੋਂ ਗੱਡੀ ਪਾਰਕਿੰਗ 'ਚੋਂ ਕੱਢੀ ਤੇ ਫਿਰ ਬਾਹਰ ਘੁਮਾਉਂਦੇ ਰਹੇ ਤੇ ਅਗੇਨ ਫਾਈਨਲੀ ਇਹਨਾਂ ਨੇ ਜਦੋਂ ਕੱਢ ਲਿਆ ਫਾਹਾ ਤੇ ਜਸਪ੍ਰੀਤ ਫਿਰ ਦੁਬਾਰਾ ਗਿਆ ਪਾਰਕਿੰਗ 'ਚ ਤੇ ਅਰਾਊਂਡ 5:30 ਦੇ ਕਰੀਬ ਦੁਬਾਰਾ ਉੱਥੇ ਜਾ ਕੇ ਪਾਰਕ ਕਰਕੇ ਆਏ ਤੇ ਉਸ ਤੋਂ ਬਾਅਦ ਨਿਮਰਤ ਤਾਂ ਬਾਹਰ ਹੀ ਸੀ, ਫਿਰ ਇਹ ਐਨ ਸਕਾਰਪੀਓ ਲੈ ਕੇ ਉੱਥੋਂ ਨਿਕਲ ਗਏ।